ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਲੋ ਜੀ, ਸ਼ਗਨ ਵਾਲਾ ਦਿਨ ਤੋਂ ਬਾਅਦ ਇੱਕ ਦਿਨ ਦਾ ਗੈਪ ਸੀ। ਬਰਾਤ ਅੱਜ 29 ਤਰੀਕ ਨੂੰ ਤੇ ਤਿਆਰੀਆਂ ਹੋ ਰਹੀਆਂ ਨੇ ਸ਼ੁਰੂ। ਆਪਾਂ ਨੇ ਬੰਨ੍ਹ ਲਈ ਆ ਪੱਗ ਤੇ ਉੱਧਰ ਵੀ ਹੋ ਰਹੀਆਂ ਨੇ ਤਿਆਰੀਆਂ ਸ਼ੁਰੂ। ਆਨੰਦ ਕਾਰਜ ਕਰਾਏ ਸਵੇਰੇ ਸਾਜਰੇ। ਤੇ ਇੱਧਰ ਆਪਣਾ ਕੈਮਰਾਮੈਨ ਵੀ ਆ ਗਿਆ ਤੇ ਆਪਣਾ ਜਸਰਾਜ ਜੱਟ, ਜਸਰਾਜ ਜੱਟ ਅੰਟਾਲ, ਸ਼ੇਰਾਂ ਦਾ ਸ਼ੇਰ ਬੱਗਾ। ਉਹ ਤਿਆਰ ਨਹੀਂ ਹੋਇਆ, ਪੱਗ ਨਹੀਂ ਬੰਨ੍ਹੀ ਹਲੇ ਤੈਂ। ਸਰਵਾਲਾ ਬਣੂਗਾ, ਹੈਂ? ਹੋਰ ਬਣ ਰਿਹਾ ਕੋਈ? ਤੈਨੂੰ ਬਣਾ ਯਾ, ਹੱਥ ਮਿਲਾ ਫਿਰ। ਲਓ ਜੀ, ਇਹ ਸਰਵਾਲਾ ਸਾਹਿਬ ਨੇ ਸਾਡੇ, ਚੰਗੀ ਤਰ੍ਹਾਂ ਦੇਖ ਲਓ, ਇਹਨਾਂ ਦੀ ਮੇਨ ਪਛਾਣ ਰਹੂਗੀ। ਇੱਧਰ ਕੈਮਰਾਮੈਨ ਵੀ ਆ ਗਏ ਆਪਣੇ। ਇਹ ਵੀ ਆਪਣੀ ਤਿਆਰੀ 'ਚ ਰੁੱਝ ਗਏ।
ਹਾਂਜੀ, ਹਾਂਜੀ।
ਇਹ ਕੀ ਚੀਜ਼ ਆ ਬਈ? ਹੈਂ? ਅਚਕਨ ਦੀ ਵੀਡੀਓ ਬਣਾ ਰਹੇ ਨੇ ਵਹਾਂ।
ਹੈਂ?
ਇਹ ਕੀ?
ਸ਼ੇਰਵਾਨੀ ਹੈ ਜੀ।
ਆਹੋ, ਸ਼ੇਰਵਾਨੀ ਦੀ ਵੀ ਐਵੇਂ, ਇਹ ਮਤਲਬ ਕੀ ਹੁੰਦਾ ਇਹ, ਮਤਲਬ ਤੁਹਾਡਾ ਰਿਵਾਜ ਹੁੰਦਾ ਕੋਈ?
ਹਾਂ, ਨਾ ਨਾ, ਇਹ ਤਾਂ ਸ਼ੂਟ ਕਰਨਾ ਹੁੰਦਾ।
ਹੈਂ?
ਹਾਂ ਜੀ, ਹੁੰਦਾ ਜੀ।
ਅੱਛਾ, ਅੱਛਾ। ਇਹ ਕੋਈ ਨਵਾਂ ਇਹਨਾਂ ਦਾ ਕਲਿੱਕ ਆ ਤੇ ਇਹਦੀ ਫੋਟੋਆਂ ਕੈਪਚਰ ਕਰ ਰਹੇ ਨੇ ਸ਼ੇਰਵਾਨੀ ਦੀਆਂ।
ਭਾਜੀ, ਉਹ ਮਾਲਾ ਨਹੀਂ ਹੈਗੀ ਜੀ, ਮਾਲਾ?
ਤੇ ਬਾਕੀ ਉੱਧਰ ਘਰੇ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਇੱਧਰ ਆਪਣੇ ਉਹ ਵੀ ਆ ਗਏ ਆਪਣਾ ਭੰਗੜਾ ਪਾਰਟੀ ਬੋਲੀਆਂ ਪਾਉਣ ਵਾਲੇ, ਤੇ ਇਹ ਆਪਣਾ ਬੋਲੀਆਂ ਪਾਉਣੀਆਂ ਸ਼ੁਰੂ ਕਰਤੀਆਂ। ਆਵਾਜ਼ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਕਲੇਮ ਆ ਜਾਂਦਾ, ਤਾਂ ਕਰਕੇ ਆਵਾਜ਼ ਸਾਨੂੰ ਇਹਨਾਂ ਦੀ ਦੇ ਨਹੀਂ ਸਕਦੇ ਤੁਹਾਨੂੰ। ਤੇ ਬੋਲ ਕੇ ਹੀ ਦੱਸ ਰਹੇ ਹਾਂ, ਬਹੁਤ ਹੀ ਵਧੀਆ ਪ੍ਰੋਗਰਾਮ ਹੈ। ਬਠਿੰਡੇ ਜ਼ਿਲ੍ਹੇ ਤੋਂ ਨੇ ਇਹ ਬਾਈ। ਪਹਿਲਾਂ ਪੁਰਾਣੇ ਵਿਆਹ 'ਚ, 2 ਸਾਲ ਪਹਿਲਾਂ ਗੁੱਡੀ ਦਾ ਵਿਆਹ ਸੀ, ਜਦੋਂ ਵੀ ਇਹ ਜਾਗੋ ਕੱਢਣ ਆਏ ਨੇ, ਜਾਗੋ ਵੀ ਕੱਢਦੇ ਨੇ ਤੇ ਬਰਾਤ ਵੀ ਚੜ੍ਹਾਉਂਦੇ ਨੇ। ਤੇ ਬਰਾਤ ਦੇ ਆਉਣ ਸਮੇਂ ਵੀ ਇਹ ਬਹੁਤ ਵਧੀਆ ਇਹਨਾਂ ਦਾ ਗਰੁੱਪ ਆ। ਇਹ ਬਹੁਤ ਹੀ ਵਧੀਆ ਪੁਰਾਣੇ ਸਾਜ਼ਾਂ ਨਾਲ ਇਹ ਨੱਚਦੇ ਨੇ ਤੇ ਗਾਉਂਦੇ ਵੀ ਨੇ, ਢੱਡ ਸਰੰਗੀਆਂ ਵੀ ਵਜਾਉਂਦੇ ਨੇ, ਸਾਰਾ ਢੋਲ, ਚਿਮਟਾ, ਸਾਰੇ ਇਹਨਾਂ ਕੋਲ ਉਹ ਨੇ, ਹਾਰਮੋਨੀਅਮ ਵਗੈਰਾ, ਤੇ ਸਾਰੇ ਪੁਰਾਣੇ ਸਾਜ਼ ਨੇ ਆਪਣੇ ਜਿਹੜੇ ਪ੍ਰਚਲਿਤ ਸੀ। ਤੇ ਇਹਨਾਂ ਤੋਂ ਚਿਮਟਾ ਲੈ ਕੇ ਹੁਣ ਅੱਗੇ ਮੈਂ ਵੀ ਫੜ ਲਿਆ ਚਿਮਟਾ, ਮਹਾਂ ਵੀ ਮੈਨੂੰ ਵੀ ਦਿਓ ਵਜਾਉਣ। ਤੇ ਆਪਾਂ ਵੀ ਆਪਣਾ ਆਨੰਦਮਈ ਪੂਰਾ ਕੀਤਾ। ਚਿਮਟਾ ਵਜਾਉਣ ਦਾ ਸ਼ੌਂਕ ਮੈਨੂੰ ਬਹੁਤ ਆ ਤੇ ਸਾਰੇ ਕਹਿੰਦੇ ਨੇ ਵੀ ਵਧੀਆ ਵਜਾ ਲੈਂਦਾ ਤੂੰ, ਤੇ ਤਾਂ ਕਰਕੇ ਆਪਾਂ ਨੇ ਵੀ ਵਜਾਇਆ ਤੇ ਨਾਲ ਥੋੜ੍ਹਾ ਜਿਹਾ ਭੰਗੜਾ ਵੀ ਪਾਇਆ ਚਿਮਟਾ ਵਜਾਉਣ ਤੋਂ ਬਾਅਦ, ਤੇ ਬਹੁਤ ਹੀ ਵਧੀਆ ਆਨੰਦ ਆਇਆ ਚਿਮਟਾ ਵਜਾ ਕੇ। ਔਰ ਆਪਣਾ ਇੰਜੋਇਮੈਂਟ ਪੂਰਾ ਕੀਤਾ। ਇੰਜੋਏ ਕਰਨਾ ਵੀ ਚਾਹੀਦਾ ਸਭ ਨੂੰ ਜੀ, ਜਦੋਂ ਵੀ ਮੌਕਾ ਮਿਲ ਜਾਏ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਆਪਣਾ ਪੂਰਾ ਕਰਦਾ ਜੀ, ਜਿੰਨਾ ਕੁ ਵੀ ਮੇਰੇ ਤੋਂ ਕੁਝ ਹੁੰਦਾ। ਅਤੇ ਆਪਣਾ ਇਸ ਤੋਂ ਬਾਅਦ ਇਹ ਆਪਣਾ ਵਜਾਉਂਦੇ ਰਹੇ ਬਾਈ। ਇਸ ਤੋਂ ਬਾਅਦ ਬਰਾਤ ਚੜ੍ਹਨ ਲੱਗ ਗਈ। ਸ਼ਗਨ ਸ਼ੁਗਨ ਪਾ ਕੇ, ਸਿਹਰਾ ਤਾਂ ਬੰਨ੍ਹਿਆ ਨਹੀਂ ਸੀ, ਕਲਗੀ ਲਾਉਣ ਲੱਗ ਗਏ ਹੁਣ। ਕੋਈ ਟਾਵਾਂ ਟੱਲਾ ਹੀ ਸਿਹਰਾ ਬੰਨ੍ਹਦਾ ਹੁਣ। ਅਤੇ ਆਪਣਾ ਹੁਣ ਬਰਾਤ ਦੀ ਤਿਆਰੀ ਆ। ਪਹਿਲਾਂ ਮੱਥੇ ਟੇਕਾਂਗੇ ਆਪਾਂ। ਪਹਿਲਾਂ ਆਪਾਂ ਆਪਣੇ ਖੇਤਾਂ ਦੇ ਵਿੱਚ ਹੀ ਬਜ਼ੁਰਗਾਂ ਦੀ ਸਮਾਧ ਬਣਾਈ ਹੋਈ ਹੈ, ਜਿਹੜੇ ਨੇ ਆਪਾਂ ਨੂੰ ਬਾਬਾ ਜੀ ਨੇ, ਕਾਲਾ ਸਿੰਘ ਲੰਬੜਦਾਰ ਜੀ, ਉਹਨਾਂ ਦੀ ਆਪਾਂ ਕੋਲ ਜ਼ਮੀਨ ਆ, ਜਿਹੜੀ ਸਾਰੀ ਜ਼ਮੀਨ ਹੈਗੀ ਆ, ਸਾਰੇ ਘਰਾਂ ਕੋਲ ਆਪਣੇ ਕੋਲ ਡਿਵਾਈਡ ਹੋਈ ਵੀ ਆ, ਵੰਡ ਕੇ ਪਾਈ ਹੋਈ ਆ, ਜਿੰਨੀ ਜਿੰਨੀ ਵੀ ਜਿਸ ਜਿਸ ਨੂੰ ਆਈ ਹੋਈ ਆ ਆਪਣੀ ਆਪਣੀ ਮੋਟਰਾਂ ਨੇ। ਅਤੇ ਇਹਨਾਂ ਦੀ ਬਜ਼ੁਰਗਾਂ ਦੀ ਹੀ ਦੇਣ ਆ। ਪਹਿਲਾਂ ਮੱਥਾ ਉਹਨਾਂ ਦੀ ਸਮਾਧ 'ਤੇ ਟੇਕਾਂਗੇ। ਉਸ ਤੋਂ ਬਾਅਦ ਆਉਂਦਾ ਜੀ ਨਗਰ ਖੇੜਾ, ਨਗਰ ਖੇੜੇ ਤੋਂ ਬਾਅਦ ਗੁਰਦੁਆਰਾ ਸਾਹਿਬ। ਬਸ ਤਿੰਨ ਥਾਵੇਂ ਆਪਾਂ ਮੱਥਾ ਟੇਕਦੇ ਹੁੰਦੇ ਹਾਂ। ਹਰ ਇੱਕ ਵਿਆਹ ਸ਼ਾਦੀ, ਜਦ ਕੋਈ ਨਵੀਂ ਆਪਣਾ ਵਹੁਟੀ ਆਉਂਦੀ ਹੈ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਦੀਵਾਲੀ, ਦੁਸਹਿਰਾ, ਤਾਂ ਆਪਾਂ ਆਪਣੀ ਬਾਬਾ ਜੀ ਦੀ ਸਮਾਧ 'ਤੇ ਜ਼ਰੂਰ ਦਰਸ਼ਨ ਕਰਨੇ ਨੇ ਜੀ, ਕਿਉਂਕਿ ਇਹਨਾਂ ਬਜ਼ੁਰਗਾਂ ਨੂੰ ਨਾਲੇ ਤਾਂ ਬਹਾਨੇ ਨਾਲ ਯਾਦ ਕਰੀ ਜਾਂਦੇ ਹਾਂ ਨਾਲੇ। ਇਹ ਲਓ ਆ ਗਏ ਗੁਰਦੁਆਰਾ ਸਾਹਿਬ ਅਤੇ ਹੁਣ ਚੱਲੇ ਆਪਾਂ ਬਰਾਤ ਜੀ। ਬਰਾਤ ਤੋਂ ਬਾਅਦ ਆ ਜਾਓ, ਬਹਿ ਜਾਓ ਹੁਣ, ਬਹਿ ਜਾਓ ਗੱਡੀ 'ਚ। ਲਓ ਜੀ, ਪਹੁੰਚ ਗਏ ਆਪਾਂ ਪੈਲਸ 'ਚ। ਲਾ ਕੇ ਪਾਰਕਿੰਗ ਗੱਡੀ, ਦੇਖਦੇ ਹਾਂ ਅੰਦਰ ਫਿਰ। ਲਓ ਜੀ, ਇੱਥੇ ਹੁਣ ਆਪਾਂ ਪੈਲਸ ਦੇ ਅੰਦਰ ਐਂਟਰ ਹੋਣ ਲੱਗ ਗਏ। ਇੱਥੇ ਕਾਜੂ ਬਦਾਮਾਂ ਦੇ ਜੂਸ ਨਾਲ ਸਵਾਗਤ ਹੋਇਆ ਆਪਣਾ। ਤੇ ਪੈਲਸ ਬਹੁਤ ਸ਼ਾਨਦਾਰ ਆ ਜੀ, ਗ੍ਰੈਂਡ JD ਨਾਂ ਦਾ ਪੈਲਸ ਆ, ਨਾਭਾ ਰੋਡ ਪਟਿਆਲਾ, ਜਿਹੜਾ ਕਿ ਬਹੁਤ ਹੀ ਖੂਬਸੂਰਤ ਦ੍ਰਿਸ਼ ਹੈ। ਇਹਦੀ ਐਂਟਰੀ ਬਹੁਤ ਵਧੀਆ। ਪਰ ਚਲੋ ਐਂਟਰੀ ਦੇ ਨਾਲ ਤੇ ਖੂਬਸੂਰਤੀ ਦੇ ਨਾਲ ਇਹਦਾ ਰੈਂਟ ਵੀ ਬਹੁਤ ਜ਼ਿਆਦਾ ਆ। 3.5 ਤੋਂ 4 ਲੱਖ ਦਾ ਖਾਲੀ ਪੈਲਸ ਆ ਜੀ।
ਲਓ ਜੀ, ਇੱਥੇ ਆਪਾਂ ਨੇ ਵੀ ਥੋੜ੍ਹਾ ਜਿਹਾ ਪੋਜ਼ ਵਗੈਰਾ ਬਣਾ ਲਿਆ ਵੀ ਚਲੋ ਇੰਸਟਾਗ੍ਰਾਮ ਵਗੈਰਾ ਤੇ ਜਾਂ ਫੇਸਬੁੱਕ ਤੇ ਆਪਣਾ ਕੋਈ ਰੀਲ ਪਾਉਣ ਲਈ, ਜਿਵੇਂ ਲੋਕ ਪਾਉਂਦੇ ਨੇ, ਆਪਾਂ ਨੇ ਵੀ ਥੋੜ੍ਹਾ ਜਿਹਾ ਕਰ ਲਿਆ ਇੱਥੇ ਐਂਟਰੀ ਦੇ ਵਿੱਚ, ਜੋ ਕਿ ਬਹੁਤ ਵਧੀਆ ਐਂਟਰੀ ਸੀ। ਅੱਗੇ ਚੱਲ ਪਿਆ ਜੀ, ਸ਼ਗਨ ਪੈਣ ਲੱਗ ਰਿਹਾ ਜੀ ਮੁੰਡੇ ਤੇ ਕੁੜੀ ਨੂੰ। ਤੇ ਪੈਲਸ ਸਾਰਾ ਹੀ ਜੀ ਚਾਰ ਚੁਫੇਰੇ ਤੋਂ ਕਿਹੜਾ ਕਿਹੜਾ ਕੋਨਾ ਦਿਖਾਈਏ ਤੁਹਾਨੂੰ, ਚਾਰ ਚੰਨ ਲਾਏ ਹੋਏ ਨੇ ਗ੍ਰੈਂਡ JD palace ਨੂੰ ਤੇ ਬਹੁਤ ਹੀ ਖੂਬਸੂਰਤ ਬਣਾਇਆ ਹੋਇਆ, ਯਾਨੀ ਕਿ ਪੈਸੇ ਦੀ ਪੂਰੀ ਵਸੂਲੀ ਹੁੰਦੀ ਹੈ ਜੀ। ਚਲੋ ਜੀ, ਸ਼ਗਨ ਪਾ ਤਾ ਆਪਾਂ ਨੇ, ਹੁਣ ਆਪਾਂ ਆਪਣਾ ਖਾਣਾ ਪੀਣਾ ਖਾ ਕੇ ਤੇ ਉਸ ਤੋਂ ਬਾਅਦ ਆਪਣਾ ਆਪਾਂ ਚਾਲੇ ਪਾਵਾਂਗੇ ਘਰੇ ਜਾਣ ਦੇ, ਕਿਉਂਕਿ ਸ਼ਾਮ ਨੂੰ ਆਪਣਾ ਧਾਰਾਂ ਧੂਰਾਂ ਦਾ ਵੀ ਹੁੰਦਾ ਜੀ ਪ੍ਰੋਗਰਾਮ, ਘਰੇ ਧਾਰਾਂ ਕੱਢਣੀਆਂ ਪੈਂਦੀਆਂ ਨੇ ਮੈਨੂੰ, ਤੇ ਤਾਂ ਕਰਕੇ। ਚਲੋ, ਇਹ ਸੀ ਸਾਰਾ ਵਿਆਹ ਦਾ ਆਪਣਾ ਸਮਾਂ, ਬਹੁਤ ਹੀ ਵਧੀਆ।